ਪਠਾਨਕੋਟ ਦੇ ਨਾਲ ਜੁੜੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਦੱਸ ਦਈਏ, ਜ਼ਿਲ੍ਹਾ ਪਠਾਨਕੋਟ ਵਿਖੇ ਵਣ ਮਾਫੀਆ ਦਾ ਬੋਲਬਾਲਾ ਲਗਾਤਾਰ ਨਜ਼ਰ ਆ ਰਿਹਾ ਹੈ ਤੇ ਵਣ ਮਾਫੀਆ ਦੇ ਵੱਲੋਂ ਜ਼ਿਲ੍ਹਾ ਪਠਾਨਕੋਟ 'ਚ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਖੈਰ ਦੇ ਬੂਟਿਆਂ ਦੀ ਨਜਾਇਜ਼ ਕਟਾਈ ਕੀਤੀ ਜਾ ਰਹੀ ਹੈ ਤੇ ਦੱਸਣਯੋਗ ਹੈ ਕਿ ਵਣ ਮਾਫੀਆ ਵੱਲੋਂ ਬੇਸ਼ਕੀਮਤੀ ਖੈਰ ਦੇ ਬੂਟਿਆਂ ਦੀ ਕਟਾਈ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਬਾਜ਼ਾਰ ਵਿੱਚ ਮੁੱਲ ਬਹੁਤ ਜ਼ਿਆਦਾ ਹੁੰਦਾ ਹੈ ਤੇ ਰਾਤ ਵੇਲੇ ਇਹ ਕਟਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਪਿਛਲੀ ਰਾਤ ਵੀ ਵਣ ਮਾਫੀਆ ਵੱਲੋਂ ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਵਿੱਚ 20 ਤੋਂ 22 ਖੈਰ ਦੇ ਬੂਟਿਆਂ ਦੀ ਨਜਾਇਜ਼ ਕਟਾਈ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਉੱਥੇ ਹੀ ਪਿਛਲੇ ਸਮੇਂ ਵਣ ਮਾਫੀਆ ਵੱਲੋਂ ਵਣ ਵਿਭਾਗ ਦੇ ਅਧਿਕਾਰੀਆਂ ਤੇ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਵੀ ਕੀਤਾ ਗਿਆ ਸੀ, ਜਿਸ ਦੇ ਚਲਦੇ ਇੰਜ ਲੱਗਦਾ ਹੈ ਕਿ ਜ਼ਿਲ੍ਹੇ ਵਿੱਚ ਵਣ ਮਾਫੀਆ ਦੇ ਹੌਸਲੇ ਬੁਲੰਦ ਨੇ ਤੇ ਲਗਾਤਾਰ ਵਣ ਮਾਫੀਆ ਬਿਨਾਂ ਕਿਸੇ ਖੌਫ ਦੇ, ਕਿਸੇ ਵੀ ਡਰ ਦੇ ਜਿਹੜਾ ਹੈ ਨਜਾਇਜ਼ ਬੂਟਿਆਂ ਦੀ ਕਟਾਈ ਕਰ ਰਿਹਾ ਹੈ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਵਿਭਾਗ ਵਣ ਮਾਫੀਆ ਦੇ ਨਾਲ ਨਜਿੱਠਣ ਵਿੱਚ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਸਾਹਮਣੇ ਲਿਆਉਂਦਾ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਇਸ ਦੇ ਉੱਤੇ ਕੀਤੀ ਜਾਂਦੀ ਹੈ। ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਵਣ ਮਾਫੀਆ ਦਾ ਬੋਲਬਾਲਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ ਤੇ ਰੁੱਖਾਂ ਦੀ ਕਟਾਈ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ।
ਬਾਅਦ ਇਹ ਹੋਈ ਹੈ, ਇਹ ਸ਼ਮਸ਼ਾਨ ਘਾਟ ਦਾ ਅਸੀਂ ਆਪੇ ਬਣਾਇਆ ਸੀ ਪਹਿਲੇ। ਉਹਦੇ ਬਾਅਦ ਇਹਨੇ ਮਨਜ਼ੂਰੀ ਲੈ ਕੇ ਤੇ ਇਹਨਾਂ ਡੰਗਿਆਂ ਦਾ ਕੰਮ ਲਾਇਆ, ਜਿਹਦੇ ਵਿੱਚ ਖੈਰਾਂ ਦੇ ਬੂਟੇ ਤਕਰੀਬਨ ਕਾਫੀ ਸੀ, 35 ਬੂਟੇ ਇਹਨੇ ਪਹਿਲੇ ਵਢਾਏ ਆ। ਇਹਨੂੰ ਪੁੱਛਿਆ, ਪ੍ਰਸ਼ਾਸਨ ਨੂੰ ਬੋਲਿਆ, ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ। ਹੁਣ ਫਿਰ ਪਰਸੋਂ ਰਾਤ ਦੇ 22 ਬੂਟੇ ਤਕਰੀਬਨ ਵੱਢੇ ਗਏ ਆ। ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਲੈਟਰ ਲਿਖਿਆ, ਕੋਈ ਕਾਰਵਾਈ ਨਹੀਂ। ਜਾਂ ਕੋਈ ਮਾਫੀਆ ਨੇ ਕੋਈ ਇਹਦੇ ਵਿੱਚ ਰਲੀ ਮਿਲੀ ਭਗਤ ਹੈ, ਜੋ ਵੀ ਸਭ ਮਿਲੇ ਹੋਏ ਨੇ, ਇਸ ਕਾਰਨ ਬੂਟੇ ਵੱਢੇ ਗਏ ਨੇ। ਇਹਦਾ ਸਾਨੂੰ ਪੂਰਾ ਚੋਰ ਨੂੰ ਫੜਿਆ ਜਾਏ ਔਰ ਸਾਨੂੰ ਪੂਰਾ ਇਹਦਾ ਕਾਨੂੰਨੀ ਕਾਰਵਾਈ ਕੀਤੀ ਜਾਏ ਉਸ ਚੋਰ ਤੇ।
ਇਹ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਖੈਰ ਦੇ ਬੂਟੇ ਸੀ, ਇਹ ਬੂਟੇ ਜਿਹੜੇ ਪਹਿਲੇ ਵੀ 25 ਬੂਟੇ ਜਿਹੜੇ ਨੇ, 25-30 ਬੂਟੇ ਜਿਹੜੇ ਉਹ ਵੀ ਚੋਰੀ ਹੋ ਗਏ ਸੀ ਤੇ ਸਰਪੰਚ ਨੇ ਕਟਾ ਤੇ ਸਰਪੰਚ। ਤੇ ਹੁਣ ਵੀ ਜਿਹੜੇ ਬੂਟੇ ਨੇ, ਇਹ ਪਿਛਲੀ ਰਾਤ ਨੂੰ ਰਲੀ ਮਿਲੀ ਭਗਤ ਨਾਲ ਇਹ ਵੀ 20-22 ਬੂਟੇ ਜਿਹੜੇ ਇਹ ਵੀ ਕੱਟੇ ਗਏ ਤੇ ਕੋਈ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਪਹਿਲੇ ਕੰਪਲੇਂਟ ਕੀਤੀ ਸੀ ਜਿਹੜੇ ਪਹਿਲੇ ਬੂਟੇ ਕਟਾਈ ਕੀਤੀ?
ਹਾਂਜੀ, ਹਾਂਜੀ, ਕੀਤੀ ਸੀ ਕੰਪਲੇਂਟ।
ਕਾਰਵਾਈ ਹੋਈ ਸੀ ਕੋਈ?
ਕੋਈ ਕਾਰਵਾਈ ਨਹੀਂ ਕੀਤੀ ਗਈ।
ਇਹ ਬੂਟੇ ਕਦੋਂ ਕੱਟੇ ਗਏ ਨੇ?
ਇਹ ਬੂਟੇ ਜਿਹੜੇ ਹੁਣ ਕੱਟੇ ਗਏ ਨੇ, ਇਹ ਪਿਛਲੀ ਰਾਤ ਤੋਂ ਕੱਟੇ ਗਏ ਨੇ ਜੀ।
ਕਿੰਨੇ ਕੁ ਵਜੇ ਦੇ ਕਰੀਬ?
ਇਹ 3-4 ਵਜੇ ਦੇ ਕਰੀਬ, ਕੋਈ 2:30-3 ਦੇ।
ਇਹਦੀ ਕੰਪਲੇਂਟ ਕੀਤੀ ਤੁਸੀਂ ਸਰਪੰਚ ਨੂੰ ਜਾਂ ਕਿਸੇ ਹੋਰ ਨੂੰ?
ਸਰਪੰਚ ਨੂੰ, ਉਹ ਸੁਣਦਾ ਨਹੀਂ ਹੈਗਾ। ਸਰਪੰਚ ਨੂੰ ਉਹਨੂੰ ਕਈ ਵਾਰੀ ਕਿਹਾ, ਉਹ ਸੁਣਦਾ ਨਹੀਂ ਹੈਗਾ।
ਪ੍ਰਸ਼ਾਸਨ ਨੂੰ ਕੀਤੀ?
ਪ੍ਰਸ਼ਾਸਨ ਨੂੰ ਵੀ ਕੀਤੀ ਹੈ, ਪ੍ਰਸ਼ਾਸਨ ਤੇ ਅਸੀਂ ਮੰਗ ਕਰਨੇ ਆ ਵੀ ਜਿਹੜੇ ਬੂਟੇ ਕੱਟੇ ਹੈਗੇ ਨੇ, ਉਹਨਾਂ ਤੇ FIR ਦਰਜ ਹੋਣੀ ਚਾਹੀਦੀ ਹੈ।
ਮੰਗ ਕੀ ਕਰਦੇ ਹੋ?
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।